ਕੈਂਪ ਲਗਾਇਆ ਗਿਆ ਜੀ।
ਆਪਣਾ ਨਾਮ ਤੇ ਜੀ।
Doctor Swati Khurana, Department of Heart and Medicine. ਹਾਂਜੀ, ਅੱਜ ਸਾਡੇ ਕੈਂਪ ਲੱਗਿਆ ਹੈ ਬਿਲਕੁਲ ਫ੍ਰੀ ਥਾਇਰਾਇਡ ਟੈਸਟ ਤੇ ਸ਼ੂਗਰ ਟੈਸਟ। ਵੈਸੇ ਹਰ third Monday of every month ਅਸੀਂ ਲਗਾਉਂਦੇ ਹਾਂ, ਡਿਸਕਾਊਂਟਡ ਰੇਟਸ ਤੇ ਹੁੰਦਾ, ਸਸਤੇ ਰੇਟਸ ਤੇ, ਪਰ ਅੱਜ ਅਸੀਂ ਕੰਪਲੀਟਲੀ ਫ੍ਰੀ ਸ਼ੂਗਰ ਤੇ ਥਾਇਰਾਇਡ ਕਰਵਾਇਆ ਹੈ।
ਮੈਮ, ਕਿਸ ਤਰ੍ਹਾਂ ਦੇ ਮਰੀਜ਼ ਆ ਰਹੇ ਨੇ? ਜੇਕਰ ਗੱਲ ਕਰੀਏ ਵਿੰਟਰ ਦੇ ਸੀਜ਼ਨ ਦੇ ਵਿੱਚ, ਕਹਿੰਦੇ ਹਾਰਟ ਦੇ ਮਰੀਜ਼ ਜਿਹੜੇ ਨੇ ਜ਼ਿਆਦਾ ਆਉਂਦੇ।
ਹਾਂਜੀ, ਬਲੱਡ ਪ੍ਰੈਸ਼ਰ ਵਧਣ ਦੇ ਕਰਕੇ ਹਾਰਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਹੈ ਸਰਦੀਆਂ ਦੇ ਵਿੱਚ। ਇਸ ਲਈ ਹਾਰਟ ਦੇ ਪੇਸ਼ੈਂਟਸ ਨੂੰ ਹਮੇਸ਼ਾ ਦੱਸਿਆ ਜਾਂਦਾ ਹੈ ਕਿ ਜਿਨ੍ਹਾਂ ਦੀ ਪੰਪਿੰਗ ਘੱਟ ਹੈ ਜਾਂ ਜਿਨ੍ਹਾਂ ਦੇ ਸਟੈਂਟ ਪੈ ਚੁੱਕਾ ਹੈ ਜਾਂ ਜਿਨ੍ਹਾਂ ਨੂੰ ਐਂਜਾਈਨਾ ਨਾਮ ਦੀ ਪ੍ਰੋਬਲਮ ਹੈ, ਬਲੌਕੇਜ ਆਲਰੇਡੀ ਹੈ, ਕੁਝ ਤੁਰਨ ਫਿਰਨ ਦੇ ਨਾਲ ਉਹਨਾਂ ਦੀ ਛਾਤੀ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਇਹਨਾਂ ਸਭ ਪੇਸ਼ੈਂਟਸ ਨੂੰ ਪ੍ਰੀਕਾਸ਼ਨਰੀ ਸੇਕ ਤੇ ਦੱਸਿਆ ਜਾਂਦਾ ਹੈ ਕਿ ਸਰਦੀ ਵਿੱਚ ਬਹੁਤ ਅਰਲੀ ਮਾਰਨਿੰਗ ਜਦੋਂ ਟੈਂਪਰੇਚਰ ਘੱਟ ਹੁੰਦਾ ਹੈ ਜਾਂ ਬਹੁਤ ਲੇਟ ਨਾਈਟ ਜਦੋਂ ਟੈਂਪਰੇਚਰ ਘੱਟ ਹੁੰਦਾ ਹੈ, ਤੁਸੀਂ ਬਾਹਰ ਨਾ ਜਾਓ, ਆਪਣੇ ਆਪ ਨੂੰ ਕਵਰਡ ਰੱਖਣ ਦੀ ਕੋਸ਼ਿਸ਼ ਕਰੋ ਤਾਂ ਜੋ ਕਿ ਬਲੱਡ ਪ੍ਰੈਸ਼ਰ ਨਾ ਵਧੇ ਔਰ ਦੁਬਾਰਾ ਤੋਂ ਹਾਰਟ ਦੀ ਬਲੌਕੇਜ ਜਾਂ ਅਟੈਕ ਵਰਗੀ ਪ੍ਰੋਬਲਮ ਨਾ ਆਵੇ।
ਮੈਮ, ਲੱਗਦਾ ਕਿ ਛੋਟੇ ਬੱਚਿਆਂ ਦੇ ਵਿੱਚ ਵੀ ਜਿਹੜੀ ਇਹ ਪ੍ਰੋਬਲਮ ਆ ਰਹੀ ਜਾਂ ਜ਼ਿਆਦਾ ਬਜ਼ੁਰਗਾਂ ਦੇ ਵਿੱਚ ਹੀ ਜਿਹੜੀ ਹੈ?
ਅੱਜ ਕੱਲ੍ਹ ਇਹ ਹੋ ਰਿਹਾ ਹੈ ਕਿ ਮੈਂ ਰੀਸੈਂਟਲੀ ਵੀ ਆਪਣੇ ਪੇਜ ਤੇ ਸ਼ੇਅਰ ਕੀਤਾ ਸੀ ਕਿ ਪਹਿਲੇ ਤਾਂ ਇਹ ਹੋ ਰਿਹਾ ਸੀ ਕਿ 35-40 ਸਾਲ ਤੇ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਆਉਂਦੇ ਸੀ, ਡਾਇਗਨੋਜ਼ ਹੁੰਦਾ ਸੀ, ਬਟ ਅੱਜ ਦੀ ਡੇਟ 'ਚ ਕੀ ਹੋ ਰਿਹਾ ਹੈ ਕਿ ਪੇਰੈਂਟਸ ਆਪਣੇ 15-16 ਸਾਲ ਦੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਸਡਨਲੀ ਉਹਨਾਂ ਦਾ ਬਲੱਡ ਪ੍ਰੈਸ਼ਰ ਦੇਖਦੇ ਆ ਤਾਂ ਅਸੀਂ blood pressure is, they are hypertensive already, ਉਹਨਾਂ ਦਾ ਬਹੁਤ ਹਾਈ ਲੈਵਲ ਤੇ ਬਲੱਡ ਪ੍ਰੈਸ਼ਰ ਚੱਲ ਰਿਹਾ ਹੁੰਦਾ ਹੈ। ਜਦੋਂ ਅਸੀਂ ਬਲੱਡ ਟੈਸਟ ਕਰਵਾਈਦੇ ਹੈ ਤਾਂ ਉਹਨਾਂ ਦਾ ਕੋਲੇਸਟ੍ਰੋਲ ਹਾਈ ਲੈਵਲ ਤੇ ਹੁੰਦਾ ਹੈ। ਯੈਸ, ਸਾਡੇ ਕੋਲ ਨਾ ਸਿਰਫ ਕਿ ਬਜ਼ੁਰਗ, ਬਜ਼ੁਰਗ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਬਾਡੀ ਦੇ ਵਿੱਚ ਚੇਂਜਸ ਹੋਣੇ ਹੈ ਤੇ ਉਹਨਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਹੋਣ ਦੇ ਜਾਂ ਹੋਰ ਬਿਮਾਰੀਆਂ ਹੋਣ ਦੇ ਏਜ ਦੇ ਨਾਲ ਚਾਂਸਸ ਜ਼ਿਆਦਾ ਹੈ, ਬਟ ਯੈਸ, ਟੀਨ ਏਜ ਤੋਂ ਹੀ ਪ੍ਰੋਬਲਮਸ ਬਹੁਤ ਜ਼ਿਆਦਾ ਸ਼ੁਰੂ ਹੋ ਗਈਆਂ ਨੇ।
ਮੈਮ, ਲੱਗਦਾ ਸਾਡਾ ਲਾਈਫ ਸਟਾਈਲ ਹੀ ਸਾਡੇ ਜਿਹੜੀ ਬਿਮਾਰੀਆਂ ਦਾ ਕਾਰਨ ਹੈ ਜਾਂ ਫਿਰ ਸੈਰ ਨਾ ਕਰਨਾ?
100% ਤੁਹਾਡੇ ਨਾਲ ਮੈਂ ਸਹਿਮਤ ਹਾਂ ਕਿ ਲਾਈਫ ਸਟਾਈਲ ਤੇ ਡਾਈਟ ਆਪਣੀ ਨੰਬਰ 1 ਚੀਜ਼ ਹੈ। ਅਸੀਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ, ਡੈਸ਼ ਡਾਈਟ ਇੱਕ ਡਾਈਟ ਹੁੰਦੀ ਹੈ ਜਿਹਦੇ ਨਾਲ ਕਿ ਬਲੱਡ ਪ੍ਰੈਸ਼ਰ ਹੀ ਨਹੀਂ, ਸ਼ੂਗਰਸ ਵੀ ਕੰਟਰੋਲ ਕੀਤੀਆਂ ਜਾਂਦੀਆਂ ਹੈ, ਜਿਹਦੇ ਵਿੱਚ ਕਿ ਅਸੀਂ ਡਾਈਟਰੀ ਮੋਡੀਫਿਕੇਸ਼ਨ ਹਮੇਸ਼ਾ ਦਿੰਦੇ ਹਾਂ। ਮੈਡੀਸਿਨ ਹਮੇਸ਼ਾ 2 ਨੰਬਰ ਤੇ, ਦੂਸਰੇ ਨੰਬਰ ਤੇ ਆਏਗੀ। ਬਟ ਜੇ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰੀਏ, ਜੇ ਪੇਰੈਂਟਸ ਜਾਂ ਵੱਡੇ ਲੋਕ ਘਰ ਵਿੱਚ ਲਾਈਫ ਸਟਾਈਲ ਚੇਂਜ ਕਰਨ, ਸੀਜ਼ਨਲ ਫਰੂਟਸ ਖਾਣ, ਸਬਜ਼ੀਆਂ ਖਾਣ, ਘਰ ਦਾ ਬਣਿਆ ਖਾਣ, ਤਾਂ ਬੱਚੇ ਉਸ ਚੀਜ਼ ਨੂੰ ਅਡਾਪਟ ਕਰਨਗੇ। ਫਿਜ਼ੀਕਲ ਐਕਟੀਵਿਟੀ ਬਹੁਤ ਇੰਪੋਰਟੈਂਟ ਹੈ। ਛੋਟੇ ਬੱਚੇ ਜੇ ਕਿਸੇ ਖੇਡ ਵਿੱਚ ਜਾ ਸਕਣ ਤਾਂ ਵੈਲ ਐਂਡ ਗੁੱਡ। ਜੇ ਤੁਸੀਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਬਾਹਰ ਨਹੀਂ ਭੇਜ ਸਕਦੇ, ਤੁਸੀਂ ਵਾਕ ਕਰੋ, ਉਹਨਾਂ ਦੀ ਮੂਵਮੈਂਟ ਇਨਕਰੀਜ਼ ਕਰੋ, ਯੋਗਾ ਕਰੋ, ਐਰੋਬਿਕਸ ਕਰੋ, ਡਾਂਸ ਵਿੱਚ ਲਗਾ ਦਿਓ ਉਹਨਾਂ ਨੂੰ, do anything, but ਤੁਹਾਨੂੰ ਫਿਜ਼ੀਕਲ ਐਕਟੀਵਿਟੀ ਬਹੁਤ ਚੀਜ਼ਾਂ ਤੋਂ ਬਚਾਉਂਦੀ ਹੈ।
ਮੈਮ, ਥਾਇਰਾਇਡ ਇੱਕ ਬਿਮਾਰੀ ਵੀ ਕਹਿੰਦੇ ਕਹਿੰਦੇ ਕਾਫੀ ਜ਼ਿਆਦਾ ਜਿਹੜੀ ਆ ਫੈਲ ਰਹੀ ਹੈ, ਜ਼ਿਆਦਾਤਰ ਮਹਿਲਾਵਾਂ ਨੂੰ ਜਿਹੜੀ ਆ ਪਰੇਸ਼ਾਨੀ।
ਹਾਂਜੀ, ਥਾਇਰਾਇਡ ਜੈਨੇਟਿਕ ਵੀ ਹੁੰਦਾ ਹੈ ਕਿ ਸ਼ੁਰੂ ਤੋਂ ਕਿਸੇ ਨੂੰ ਹੋ ਰਿਹਾ ਹੈ ਫੈਮਿਲੀ ਵਿੱਚ, ਉਹਦੇ ਵੀ ਚਾਂਸਸ ਵੱਧ ਜਾਂਦੇ ਹੈ। ਫਿਰ ਦੂਸਰਾ, ਥਾਇਰਾਇਡ ਡਿਸਆਰਡਰ ਜਦੋਂ ਹੁੰਦਾ ਹੈ, ਜਾਂ ਪਤਲੇ ਹੋਣ ਵਾਲਾ ਜਾਂ ਮੋਟੇ ਹੋਣ ਵਾਲਾ ਥਾਇਰਾਇਡ ਕੋਈ ਵੀ ਹੋਵੇ, ਅਰਲੀ ਏਜ ਤੇ ਜੇ ਇਹਨੂੰ ਡਿਟੈਕਟ ਕੀਤਾ ਜਾਵੇ, ਤਾਂ ਹੀ ਅਸੀਂ ਇਹਦੇ ਕੈਂਪ ਲਗਾਉਂਦੇ ਹਾਂ। ਜੇ ਅਰਲੀ ਏਜ ਤੇ ਡਿਟੈਕਟ ਕੀਤਾ ਜਾਵੇ, ਸਪੈਸ਼ਲੀ ਜਿਵੇਂ ਕਿ ਮੋਟਾਪਾ ਹੋਣ ਵਾਲਾ ਥਾਇਰਾਇਡ ਹੈ, ਤਾਂ ਸ਼ੂਗਰ ਨਹੀਂ ਹੋਏਗੀ, ਹਾਰਟ ਦੀਆਂ ਬਿਮਾਰੀਆਂ ਨਹੀਂ ਹੋਣਗੀਆਂ, because ਜਿਹੜਾ ਥਾਇਰਾਇਡ ਵੀ ਹੈ ਉਹ ਸ਼ੂਗਰ ਤੇ ਬਲੱਡ ਪ੍ਰੈਸ਼ਰ ਵਾਂਗੂ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਅੰਗ ਤੇ ਇਫੈਕਟ ਕਰਦਾ ਹੈ, ਈਵਨ ਕਿ ਸਕਿਨ ਦੇ ਉੱਪਰ ਵੀ ਇਫੈਕਟ ਕਰਦਾ ਹੈ। ਇਸ ਲਈ ਤੁਸੀਂ ਥਾਇਰਾਇਡ ਟੈਸਟ ਆਪਣਾ ਜ਼ਰੂਰ ਕਰਵਾਓ।
ਮੈਮ, ਥਾਇਰਾਇਡ ਦੀਆਂ ਕੀ ਨਿਸ਼ਾਨੀਆਂ ਨੇ ਜਾਂ ਕਹਿੰਦੇ ਸਾਰੀ ਉਮਰ ਇਸ ਦੀ ਜਿਹੜੀ ਮੈਡੀਸਨ ਖਾਣੀ ਪੈਂਦੀ ਹੈ ਕਿ ਇਸ ਦਾ ਕੋਈ ਇਲਾਜ?
ਜੀ ਸਰ, ਜਿਹੜਾ ਮੋਟਾਪਾ ਹੋਣ ਵਾਲਾ ਥਾਇਰਾਇਡ ਹੈ, ਕਾਫੀ 95% ਕੇਸਿਸ ਦੇ ਵਿੱਚ ਸਾਰੀ ਉਮਰ ਲਈ ਦਵਾਈ ਖਾਣੀ ਪੈਂਦੀ ਹੈ। ਜਿਹੜਾ ਉਹਦੇ ਨਾਲ ਕੀ ਹੋਏਗਾ, ਸਕਿਨ ਡਰਾਈਨੈਸ ਹੋ ਜਾਏਗੀ, ਖੁਸ਼ਕ ਹੋ ਜਾਏਗੀ ਸਕਿਨ ਤੁਹਾਡੀ, ਤੁਹਾਨੂੰ ਡਿਪਰੈਸ਼ਨ ਵਰਗੀ ਬਿਮਾਰੀ ਹੋ ਸਕਦੀ ਹੈ, ਤੁਹਾਡੇ ਲਿਵਰ ਵਿੱਚ ਦਿੱਕਤ ਆ ਸਕਦੀ ਹੈ ਥਾਇਰਾਇਡ ਐਬਨੋਰਮਲ ਹੋਣ ਕਰਕੇ। ਜਿਹੜਾ ਮੋਟਾਪੇ ਵਾਲਾ ਥਾਇਰਾਇਡ ਹੈ, ਤਾਂ ਤੁਸੀਂ weight gain ਹੋਈ ਜਾਏਗਾ, ਭੁੱਖ ਘੱਟ ਲੱਗੇਗੀ, ਕਬਜ਼ ਵਰਗੀਆਂ ਪ੍ਰੋਬਲਮ ਹੋ ਸਕਦੀਆਂ ਹੈ। ਦੂਸਰੀ ਤਰਫ ਜਿਹੜਾ ਪਤਲੇ ਹੋਣ ਵਾਲਾ ਥਾਇਰਾਇਡ ਹੈ, ਉਹਦੇ ਨਾਲ ਤੁਹਾਡਾ weight lose ਹੋਏਗਾ, ਤੁਸੀਂ ਜ਼ਿਆਦਾ ਖਾਓਗੇ, ਤੁਹਾਨੂੰ ਦਿਲ ਦੀ ਧੜਕਣ ਬਹੁਤ ਤੇਜ਼ ਮਹਿਸੂਸ ਹੋਏਗੀ, ਜੇ ਖਾਓਗੇ ਵੀ ਤਾਂ ਵੀ weight reduce ਹੋਏਗਾ। ਪਤਲੇ ਹੋਣ ਵਾਲੇ ਥਾਇਰਾਇਡ ਦੇ ਵਿੱਚ ਸਾਰੀ ਉਮਰ ਦਵਾਈ ਦੀ ਕਈ ਵਾਰੀ ਨਹੀਂ ਜ਼ਰੂਰਤ ਪੈਂਦੀ, ਬਟ ਤੁਹਾਨੂੰ ਟਰੈਕ ਰੱਖਣਾ ਪੈਂਦਾ ਹੈ ਆਪਣੇ ਡਾਕਟਰ ਦੇ ਨਾਲ ਕਿ ਤੁਸੀਂ ਦਵਾਈ ਦੀ ਡੋਜ਼ ਨੂੰ ਦੋਨੋਂ ਤਰ੍ਹਾਂ ਦੇ ਥਾਇਰਾਇਡ ਵਿੱਚ ਵਧਾਉਣਾ ਘਟਾਉਣਾ ਕਿਵੇਂ ਹੈ। ENT doctors ਦੀ ਸਪੈਸ਼ਲ ਇਹਦੇ ਵਿੱਚ ਯੋਗਦਾਨ ਹੁੰਦਾ ਹੈ। ਕਈਆਂ ਦਾ ਥਾਇਰਾਇਡ ਗਲੈਂਡ, ਜੋ ਕਿ ਗਲੇ 'ਚ ਹੁੰਦਾ ਹੈ, ਸੋਜਿਸ਼ ਹੋ ਜਾਂਦੀ ਹੈ, ਉਹਦੇ ਹੋਰ ਕਾਰਨ ਹੋ ਸਕਦੇ ਹੈ ਵੈਲਿਊਜ਼ ਘਟਣ ਵਧਣ ਦੇ। So we always take a secondary ENT opinion for the same.
ਲੱਗਦਾ ਕਿ ਯੋਗਾ ਜਾਂ ਫਿਰ ਜਿਹੜੀਆਂ ਰੂਟੀਨ ਕਸਰਤ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੇ ਉੱਪਰ ਜਿਹੜਾ ਕਾਬੂ ਪਾਇਆ?
100%। ਯੋਗਾ, ਮੈਡੀਟੇਸ਼ਨ, ਰੂਟੀਨ ਦੀ ਵਾਕ, ਫਿਜ਼ੀਕਲ ਐਕਸਰਸਾਈਜ਼ ਤੇ ਡਾਈਟ ਦੇ ਨਾਲ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕੰਟਰੋਲ ਹੋ ਜਾਂਦੀਆਂ ਨੇ। ਮੈਡੀਸਿਨਸ ਵੀ ਜੋ ਸਾਡੇ ਦੁਆਰਾ ਦਿੱਤੀਆਂ ਜਾਂਦੀਆਂ ਨੇ, ਉਹ ਜ਼ਿਆਦਾ ਅਸਰ ਕਰਦੀਆਂ ਨੇ। ਅੱਜ ਕੱਲ number 1 thing is mental health. Physical health ਤੁਹਾਡੀ ਉਦੋਂ ਚੰਗੀ ਹੋਏਗੀ ਜਦੋਂ ਤੁਹਾਡੀ ਦਿਮਾਗੀ ਹੈਲਥ ਜੋ ਹੈ ਉਹ ਠੀਕ ਹੈ। ਜਦੋਂ ਤੁਸੀਂ ਆਪਣੇ ਆਪ will power ਰੱਖੋਗੇ, ਕਰੇਜ ਰੱਖੋਗੇ, ਰਿਲੈਕਸ ਰਹੋਗੇ, ਤਾਂ ਆਬਵੀਅਸਲੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਫਾਈਟ ਕਰੋਗੇ ਜਾਂ ਦੂਰ ਰੱਖੋਗੇ।
ਮੈਮ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਕਿਹੜੀ ਕਿਹੜੀ ਬਿਮਾਰੀਆਂ ਦੇ ਆਏ ਆ ਹੁਣ ਤੱਕ?
ਅੱਜ ਤਾਂ ਸਾਡੇ ਕੋਲ ਕਾਫੀ ਪੇਸ਼ੈਂਟਸ ਸ਼ੂਗਰ ਦੇ ਆਲਰੇਡੀ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਥਾਇਰਾਇਡ ਦੇ ਆ ਰਹੇ ਨੇ। ਅਦਰਵਾਈਜ਼ ਕੁਝ ਪਿਛਲੇ ਦਿਨਾਂ ਵਿੱਚ, ਮੈਂ ਕਹਾਂ 20-25 ਦਿਨਾਂ ਵਿੱਚ, ਸਾਡੇ ਕੋਲ ਡੇਂਗੀ ਦੇ ਬਹੁਤ ਜ਼ਿਆਦਾ ਕੇਸਿਸ ਆ ਰਹੇ ਨੇ, ਸੈੱਲ ਘਟ ਰਹੇ ਨੇ, ਬਹੁਤ ਜ਼ਿਆਦਾ ਹਾਈ ਗ੍ਰੇਡ ਫੀਵਰ ਹੋ ਰਿਹਾ ਹੈ ਔਰ ਪੇਸ਼ੈਂਟਸ ਮੋਸਟਲੀ ਬਲੀਡਿੰਗ ਦੇ ਨਾਲ ਆ ਰਹੇ ਨੇ। ਤਾਂ ਮੇਰੀ ਹੰਬਲ ਰਿਕੁਐਸਟ ਹਮੇਸ਼ਾ ਰਹੇਗੀ ਕਿ ਜੇ ਤੁਹਾਨੂੰ ਕੋਈ ਵੀ ਦਿੱਕਤ ਤੁਹਾਡੇ ਪਰਿਵਾਰ ਵਿੱਚ ਕਿਸੇ ਨੂੰ ਹੋ ਰਹੀ ਹੈ, ਇਗਨੋਰ ਨਾ ਕਰੋ, ਸੈਲਫ ਮੈਡੀਕੇਸ਼ਨ ਨਾ ਲਓ, ਸਭ ਤੋਂ ਨੇੜੇ ਤੋਂ ਆਪਣੇ ਡਾਕਟਰ ਤੋਂ ਹੈਲਪ ਲਓ ਤੇ ਆਪਣੇ ਟੈਸਟ ਲਓ ਤਾਂ ਕਿ ਤੁਸੀਂ ਕੋਈ ਕੰਪਲਿਕੇਸ਼ਨਸ ਤੋਂ ਬਚ ਸਕੋ।
ਜਿਹੜਾ ਅੱਜ ਕੈਂਪ ਲਗਾਇਆ ਗਿਆ, ਸਾਰਾ ਇਲਾਜ ਵੀ ਫ੍ਰੀ ਹੈ ਜੀ?
ਨਹੀਂ, ਸਾਡੇ ਕੁਝ ਅਸੀਂ ਮੈਡੀਕੇਸ਼ਨਸ, ਦਵਾਈਆਂ ਫ੍ਰੀ ਦੇ ਰਹੇ ਹਾਂ, ਫ੍ਰੀ ਥਾਇਰਾਇਡ ਟੈਸਟ ਹੋ ਰਿਹਾ ਹੈ, ਫ੍ਰੀ ਸ਼ੂਗਰ ਟੈਸਟ ਹੋ ਰਿਹਾ ਹੈ ਤੇ ਇੱਕ ਸੈਲਫ ਕੇਅਰ ਕਿਟਸ ਹੈ, ਉਹ ਅਸੀਂ ਵੰਡ ਰਹੇ ਹਾਂ।